ਜਾਵਾਂ ਖੇਡ ਮੈਦਾਨ ਦੇ ਅੰਦਰ ਖੇਡਦੇ ਹੋਏ ਕਬੱਡੀ। ਚੋਬਰ ਆ ਸੋਹਣਿਆ ਪਾ ਕਬੱਡੀ, ਮੁੰਡਾ ਪਾਸੇ ਕਰਦਾ ਹੈ। ਲਓ ਦੇਖਦੇ ਆ, ਦਰਸ਼ਨ ਦੇ ਨਾਲ ਹੱਥ ਜੋੜੀ ਹੋਈ ਸੀ, ਪਰ ਪੁਆਇੰਟ ਨੌਜਵਾਨ ਦੇ ਖਾਤੇ। ਘਨੌਰ ਵਾਲੇ ਗੱਭਰੂ ਨੇ ਡੱਕ ਨਹੀਂ ਪਾਈ। ਗੋਲ ਮੋਲ ਜਿਹਾ ਸਰੀਰ, ਗਲ ਵਿੱਚ ਗਾਨੀ, ਚੜ੍ਹਦੀ ਜਵਾਨੀ ਦੀ ਗੱਲ ਕਰਦਾ ਚੋਬਰ ਕਬੱਡੀ ਪਾਉਂਦਾ ਹੋਇਆ। ਇਹ ਨੌਜਵਾਨ ਹੈ ਤੇਜੀ, ਵਾਹ ਜੀ ਵਾਹ, ਤੇਜੀ ਨੌਜਵਾਨ ਦੀ ਕਬੱਡੀ ਪੈਂਦੀ ਆ ਕਿ ਚਾਰ ਜਾਫੀ ਜਗਸੀਰ ਪਿੱਥੋਂ ਵਾਲਾ ਡੱਕਣ ਦੀ ਗੱਲ ਕਰਦਾ, ਜਿਹਨੂੰ ਅੱਜ ਮੋਟਰਸਾਈਕਲ ਦੇ ਨਾਲ ਇੱਥੇ ਸਨਮਾਨਿਤ ਵੀ ਕੀਤਾ ਜਾਣਾ ਹੈ। ਲਓ ਜਗਸੀਰ ਪਿੱਥੋਂ ਤੇ ਤੇਜੀ, ਲਓ ਬਹੁਤ ਹੀ ਵਧੀਆ ਬਿਹਤਰੀਨ ਜੱਫਾ ਹਰਜੀਤ ਬਾਜਾਖਾਨਾ ਕਲੱਬ ਨੀਓ। ਇੱਕ ਕਹਿੰਦੇ ਜੀ ਪਿੰਡ ਸੰਗਰੂਰ ਦੇ ਵਿੱਚ ਪੈਂਦਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਪਿੰਡ ਮਤੋਈ ਵਾਲਾ ਬਾਵਾ ਹੈ। ਲਓ ਬਾਵਾ ਮਲੇਰਕੋਟਲੇ ਦੇ ਨੇੜੇ ਪਿੰਡ ਹੈ ਨੌਜਵਾਨ ਦਾ, ਇਹਨੂੰ ਕਹਿੰਦੇ ਨੇ ਮਤੋਈ ਵਾਲਾ ਬਾਬਾ ਜਿਹੜਾ ਕਬੱਡੀ ਪਾਉਂਦਾ ਹਰਜੀਤ ਬਾਜਾਖਾਨਾ ਕਲੱਬ ਨੀਓ। ਅੱਗੇ ਦੇਖਦੇ ਹਾਂ ਜਿਹੜੇ ਨੌਜਵਾਨ ਨਾਲ ਹੱਥ ਜੋੜੀ ਹੁੰਦੀ ਹੈ। ਵਾਹ ਜੀ ਵਾਹ, ਉਧਰ ਦਰਸ਼ਨ ਜਿੰਦੂ ਵਰਗੇ ਖੇਡ ਮੈਦਾਨ ਦੇ ਅੰਦਰ। ਲਓ ਗੋਰਾ ਬਹੁਤ ਹੀ ਵਧੀਆ ਜਾਫੀ ਹੈ, ਗੋਰਾ ਨੌਜਵਾਨ ਤੇ ਬਾਬਾ ਭੱਜਦਾ ਹੋਇਆ ਪੁਆਇੰਟ ਲੈ ਕੇ ਬਾਬਾ ਆਪਣੇ ਪਾਲੇ ਆਇਆ। ਆ ਸੁੱਖਾ ਪਿੰਡ ਵੀਲੇ ਵਾਲੇ ਦਾ ਜੰਪਲ ਕੁੰਬੜਾ ਅਕੈਡਮੀ ਨੂੰ ਚੱਲਿਆ ਕਬੱਡੀ ਪਾਉਣ। ਸੁੱਖੇ ਨੌਜਵਾਨ ਦੀ ਰੇਡ ਪੈਂਦੀ ਹੈ। ਮੇਰੇ ਪਿਤਾ ਸਮਾਨ ਬਜ਼ੁਰਗ ਨੌਜਵਾਨ ਵੀਰ ਅਤੇ ਬੱਚਿਓ, ਤੁਹਾਡਾ ਬਹੁਤ ਬਹੁਤ ਧੰਨਵਾਦ, ਬੜਾ ਪਿਆਰ ਦਿੰਦੇ ਹੋ ਇਸ ਨਿਮਾਣੇ ਦੇ ਆਪਣੇ ਅਨਪੜ੍ਹ ਦੇ ਵੀਰ ਨੂੰ। ਆਏ ਸਾਲ ਇਸ ਖੇਡ ਮੈਦਾਨ ਦੇ ਅੰਦਰ ਤੁਸੀਂ ਸੁਣਦੇ ਹੋ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੀ ਚੜ੍ਹਦੀ ਕਲਾ ਰੱਖੇ। ਕੇਵਲ ਭਾਊ ਲੈ ਵੀ ਜੈਤੋ ਦੇ ਮੋਰਚੇ ਦੀ ਮਸ਼ਹੂਰ ਗੱਲ ਹੋਈ ਹੈ ਮੁੰਡਿਆ, ਕਾਲਾ ਥਾਂਦੇ ਵਾਲਾ ਜਾਂ ਫਿਰ ਗੁੰਦਮੇ ਜਿਹੇ ਸਰੀਰ ਦਾ ਮਾਲਕ ਹੈ, ਚੱਲਿਆ ਕਬੱਡੀ ਪਾਉਣ। ਕਾਲੇ ਨੌਜਵਾਨ ਦੀ ਰੇਡ ਹੈ, ਬਰੂ ਵਾਲਾ ਪਿੰਦਾ ਕਾਲਾ ਥਾਂਦੇਵਾਲ ਦਾ, ਥਾਂਦੇਵਾਲ ਦਾ ਨਾਂ ਚਮਕਾਇਆ ਕਬੱਡੀ ਦੇ ਵਿੱਚ। ਪਿੰਡ ਸੁਖਣਾ ਨੌਜਵਾਨ ਦਾ ਜੱਦੀ ਕਬੱਡੀ ਪਾਉਂਦਾ ਹੋਇਆ ਕਾਲਾ। ਦੇਖ ਰਹੇ ਹਾਂ ਹਰਜੀਤ ਬਾਜਾਖਾਨਾ ਕਲੱਬ ਨਹੀਂ ਬਾਬਾ ਹਰਪ੍ਰੀਤ ਕਮਾਲੂ ਦੇ ਕੀਤੇ ਹੋਏ ਪਲੇਅਰ ਤਿਆਰ, ਅੱਜ ਕੀ ਰੰਗ ਦਿਖਾਉਂਦੇ ਨੇ ਇਸ ਮੈਦਾਨ ਦੇ ਅੰਦਰ। ਉਧਰੋਂ ਕੁੰਬੜਾ ਅਕੈਡਮੀ ਦੇ ਚੋਬਰਾਂ ਦੀ ਆਪਸ ਵਿੱਚ ਟੱਕਰ ਆਹਮੋ ਸਾਹਮਣੇ ਹੋ ਰਹੀ ਹੈ। ਚੱਲਿਆ ਹਰਮੇਲ ਨੌਜਵਾਨ, ਵਾਹ ਜੀ ਵਾਹ, ਟੇਕਿਆ ਮੱਥਾ, ਲਈ ਆਗਿਆ ਗੁਰਾਂ ਤੋਂ ਪਹਿਲਾਂ, ਆਗਿਆ ਗੁਰਾਂ ਤੋਂ ਲਈਏ ਤੇ ਕੀਤਾ ਕੰਮ ਹੀ ਆਖਿਆ ਲੋੜੀਏ। ਇਹ ਪੰਜਾਬੀਆਂ ਦਾ ਇੱਕ ਵਿਰਸਾ, ਜਦੋਂ ਗਰਾਊਂਡ ਨੂੰ ਸਿਜਦਾ ਕਰਦੇ ਐ। ਚਲੋ ਇਹ ਸੋਹਣਿਆ ਹੌਲੀ ਹੌਲੀ ਮਲਕਾਨੀ ਦੀ ਚਾਲ, ਖੇਡ ਮੈਦਾਨ ਦੀ ਗੱਲ ਹੋਈ। ਆਈ ਹਵਾ ਤੋਂ ਕਦੇ ਨਾ ਠਹਿਰ ਹੁੰਦੇ, ਧੂਆਂ ਮੱਛਰ ਤੇ ਬੱਦਲ ਦੀ ਲੋੜ ਤਿੰਨੇ ਕਿੱਲਿਆਂ ਉੱਤੇ ਨਹੀਂ ਟੰਗੇ ਕੰਮ ਦਿੰਦੇ। ਜੋੜਾ ਬੰਸਰੀ ਹਲ ਦਾ ਪੋਰ ਤਿੰਨੇ, ਸਦਾ ਰਹਿਣ ਰਾਤ ਨੂੰ ਖੁਸ਼ ਤੁਰ ਕੇ ਉੱਲੂ ਚੰਦ ਤਿੜਕ ਤੇ ਚੋਰ ਤਿੰਨੇ ਰਹਿ ਕੇ ਸਿੱਧੂਆ ਕਦੇ ਨਾ ਰਹਿਣ ਗੁੱਝੇ ਇਸ਼ਕ ਮੁਸ਼ਕ ਤੇ। ਕਹਿੰਦੇ ਸੁੱਚਾ ਪਿੱਥੋ ਹੈ ਨੌਜਵਾਨ ਕਬੱਡੀ ਪਾਉਂਦਾ ਹੋਇਆ। ਇਧਰ ਹਰਜੀਤ ਬਾਜਾਖਾਨਾ ਕਲੱਬ ਨੇ ਸੁੱਚੇ ਦੀ ਕਬੱਡੀ ਪੈਂਦੀ ਹੈ। ਬਹੁਤ ਹੀ ਵਧੀਆ ਰੇਡ, ਚਾਰ ਜਣਾਂ ਨੂੰ ਲਾਈ ਫਿਰਦਾ ਹੈ। ਅੱਗੇ ਅੱਗੇ ਦੇਖਦੇ ਹਾਂ ਵੀ ਸਾਹਮਣਾ ਕਿਹਦੇ ਨਾਲ ਹੋ ਰਿਹਾ ਹੈ। ਆਓ ਅੰਪਾਇਰ ਸਾਹਿਬ ਦੱਸਣਗੇ। ਪਰਮਜੀਤ ਜੀ, ਪੰਜਾਬ ਪੁਲਿਸ ਤੇ ਬਹੁਤ ਹੀ ਵਧੀਆ ਸਾਡੇ ਮਾਨਯੋਗ ਬੜੀ ਤਕੜੀ ਕਬੱਡੀ ਖੇਡੀ ਅੰਤਰਰਾਸ਼ਟਰੀ ਖਿਡਾਰੀ ਭੀਮਾ ਸਹੇੜੀ ਵਾਲੇ ਨੇ। ਲਓ ਇਧਰਲੇ ਪਾਸੇ ਰਾਜੂ ਜੀ, ਬੜਾ ਸਖਤ ਮੁਕਾਬਲਾ ਖੇਡ ਮੈਦਾਨ ਦੀ ਗੱਲ ਆ। ਫਿਰ ਕਰਮਾ ਵਰੜਵਾਲ ਮੰਦਰ ਕੋਟ ਕਰੋੜ ਕੇ ਨੂੰ ਡੱਕ ਮਾਰਦਾ ਹੈ। ਪਿੰਡ ਕੋਟ ਕਰੋੜ ਕੁੰਬੜਾ ਕੱਢਣੀ ਬਣੀ ਨੌਜਵਾਨ ਨੇ ਕਬੱਡੀ ਪਾਈ ਹੈ। ਤੇ ਫਿਰ ਹਰਜੀਤ ਬਾਜੇ ਖਾਨੇ ਵਾਲੇ ਗੱਭਰੂ ਨੇ ਆਹ ਦੇਖ ਲੈ ਫਾਟਕ ਬੰਦ ਕਰਿਆ ਸੀ, ਜਿੱਦੇ ਘੇਰ ਲਈ ਸੁੱਟੇਗੀ ਹੱਥ ਬੰਨ ਜੱਟ ਕੇ, ਪਰ ਪੁਆਇੰਟ ਹੈ ਜਿਹੜਾ ਇਹ ਨੌਜਵਾਨ ਦੇ ਖਾਤੇ ਹੈ। ਬਹੁਤ ਹੀ ਵਧੀਆ ਮੁਕਾਬਲਾ। ਆਓ ਸੱਜਣੋ, ਇਧਰ ਫੇਰ ਕਬੱਡੀਆਂ, ਕਬੱਡੀ ਪਾਉਂਦਾ ਹੋਇਆ ਜਿਹਦੇ ਪਿਤਾ ਨੇ ਬੜੀ ਤਕੜੀ ਕਬੱਡੀ ਖੇਡੀ। ਹਾਂ, ਆਪਦੇ ਪਿਓ ਵਾਲੀਆਂ ਪੈੜਾਂ ਤੇ ਨੌਜਵਾਨ ਚੱਲਿਆ। ਇਹਨੂੰ ਕਹਿੰਦੇ ਨੇ ਹੈਪੀ ਫੱਕਰ ਝੰਡੇ ਦਾ ਜੰਮਪਲ ਹੈ। ਸਰਦਾਰ ਬਲਵਿੰਦਰ ਸਿੰਘ ਬਿੰਦੀ ਦਾ ਸੁਪੁੱਤਰ ਬੜਾ ਤੇਜ਼ੀ ਹੈ। ਦੇਖ ਲਾ ਬਾਈ ਰੇਸ਼ਮ ਰਾਜਸਥਾਨ ਵਾਲਿਆ। ਇਧਰਲੇ ਪਾਸੇ ਸਰਦਾਰ ਮੇਜਰ ਸਿੰਘ ਜੀ ਭਲੂਰ, ਮਾਨਯੋਗ ਸਰਦਾਰ ਰਾਮ ਸਿੰਘ ਜੀ ਸੋਹੀ ਸਾਹਿਬ, ਜਿਨ੍ਹਾਂ NRI ਸੱਜਣਾ ਵੱਲੋਂ 25,000 ਰੁਪਇਆ ਦੇ ਕੇ ਸਿਕੰਦਰ ਜਲਾਲ ਜੀ ਨੇ ਬੜੀਆਂ ਤਕੜੀਆਂ ਕਬੱਡੀਆਂ ਪਾਈਆਂ, ਉਹਨਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ। ਸਿਕੰਦਰ ਜਲਾਲ ਬਾਜੀ ਇਲਾਕੇ ਦਾ ਸਹਿਯੋਗ, ਏਕਤਾ, ਪਿਆਰ, ਦਰਸ਼ਕ ਵੀਰਾਂ ਦਾ ਇਕੱਠ ਦੇਖ ਕੇ ਇਹਨਾਂ ਖੁਸ਼ੀ ਹੋ ਰਹੀ ਹੈ। ਇੱਥੋਂ ਪਤਾ ਲੱਗ ਰਿਹਾ ਹੈ ਵੀ ਤੁਸੀਂ ਮਾਂ ਖੇਡ ਕਬੱਡੀ ਦੇ ਆਸ਼ਿਕ ਹੋ। ਸਮਾਂ ਨਾ ਪਰਵਾਨੇ ਵਾਲੀ ਗੱਲ ਹੋਈ ਹੈ। ਰਾਂਝਣ ਰਾਂਝਣ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਆਖੋ ਨੀ ਮੈਨੂੰ ਧੀਦੋ ਰਾਂਝਾ ਤੇ ਹੀਰ ਨਾ ਆਖੋ ਕੋਈ। ਤੇਰੇ ਟਿੱਲੇ ਤੋਂ ਸੂਰਤ ਦੀ ਆ ਹੀਰ ਦੀ, ਆਹ ਲੈ ਦੇਖ ਗੋਰਖਾ ਉੱਡਦੀ ਏ ਫੁਲਕਾਰੀ। ਅੱਜ ਫੁਲਕਾਰੀਆਂ ਵਰਗੇ ਗੱਭਰੂ ਲੈ ਵੀ ਫਿਰ ਗੋਰੇ ਦੇ ਨੌਜਵਾਨ ਨੇ ਬਾਵੇ ਮਤੋਈ ਵਾਲੇ ਨੂੰ ਡੱਕ ਪਾ ਲਈ ਹੈ। ਜ਼ੋਰ ਤੇ ਜਵਾਨੀ ਦੀ ਗੱਲ ਹੋ ਗਈ ਹੈ। ਆਓ ਦੇਖ ਲੈ ਜੱਫਾ ਲਾ ਦਿੱਤਾ ਹੈ ਗੋਰੇ ਨੌਜਵਾਨ ਨੇ, ਬਹੁਤ ਹੀ ਵਧੀਆ ਗੋਰੇ ਦਾ ਜੱਫਾ ਲੱਗੇ। ਕੁੰਬੜਾ ਅਕੈਡਮੀ ਬਣੀ। ਇਧਰੋਂ ਭੂਰਾ ਚੱਲਿਆ, ਨਾ ਮੁੰਡੇ ਦਾ ਭੂਰਾ ਕਹਿੰਦਾ ਜ਼ੋਰ ਲੱਗੂਗਾ ਪੂਰਾ। ਹੁਣ ਦੇਖਦੇ ਆ ਵੀ ਕਬੱਡੀ ਕਿਵੇਂ ਪਾਉਂਦਾ ਭੂਰਾ ਨੌਜਵਾਨ। ਬਹੁਤ ਹੀ ਵਧੀਆ ਰੇਡਰ, ਕੁੰਬੜਾ ਅਕੈਡਮੀ ਦੀ ਸ਼ਾਨ ਹੈ। ਉਧਰ ਹਰਜੀਤ ਬਾਜਾਖਾਨਾ ਕਲੱਬ ਦਾ ਜਾਫੀ, ਲਓ ਵੀ ਬਹੁਤ ਵਧੀਆ ਬਠਿੰਡੇ ਜ਼ਿਲ੍ਹੇ ਦਾ ਮੰਨਿਆ ਹੋਇਆ ਨੌਜਵਾਨ ਜਾਫੀ, ਇਹਨੂੰ ਕਹਿੰਦੇ ਨੇ ਜਗਸੀਰ ਪਿੱਥੋ। ਆ ਵੀ ਸੋਹਣਿਆ ਸੁੱਚਾ ਹਾਂ, ਪਿੱਥੋ ਵਾਲਾ ਸੁੱਚਾ ਪਤਲਾ ਸਰੀਰ ਦਾ, ਗੋਲੀ ਵਾਂਗੂ ਜਾਂਦਾ, ਹਵਾ ਤਾਈ ਚੀਰਦਾ। ਇਹ ਨੌਜਵਾਨ ਕਬੱਡੀ ਪਾਉਂਦਾ ਸੁੱਚਾ। ਹਾਂਜੀ, ਉਧਰੋਂ ਲਾਲ ਬੱਤੀ ਤਸਵੀਰ ਫੌਜੀ ਵੱਲੋਂ ਹੋ ਗਈ ਹੈ, ਇਧਰੋਂ ਵਿਸਲ ਵੱਜ ਗਈ ਹੈ। ਬਾਈ ਪਰਮਜੀਤ ਸਿੰਘ ਜੀ ਆਓ ਜੀ, ਬਾਬਾ ਜੀ ਵੀ ਮੈਦਾਨ ਦੇ ਅੰਦਰ ਆਏ ਨੇ ਔਰ ਆਪਣੇ ਕੀਤੇ ਹੋਏ ਗੱਭਰੂਆਂ ਨੂੰ ਤਿਆਰ ਕੋਈ ਸਿੱਖਿਆ ਦੇਣ ਲਈ। ਇਧਰ ਦੋਨੋਂ ਕੋਚ ਸਾਹਿਬਾਨ ਤੇ ਬੜੀਆਂ ਟੀਮਾਂ ਦੇ ਮੁਕਾਬਲੇ ਤੁਸੀਂ ਤੱਕ ਰਹੇ ਹੋ। ਅਗਲਾ ਮੁਕਾਬਲਾ ਜਿਹੜਾ ਇੱਕ ਵਾਰੀ ਤੁਸੀਂ ਲਾਂਚ ਕਰਨਾ ਹੈ ਜੀ, ਅਗਲਾ ਮੈਚ ਦੀ ਸਾਡੇ ਕੋਲੇ ਲਿਸਟ ਹੈ ਨਹੀਂ। ਲਓ ਦੇਖਣ ਯੋਗ ਨਜ਼ਾਰਾ ਤੁਸੀਂ ਮਾਂ ਖੇਡ ਕਬੱਡੀ ਦਾ ਇਹ ਦੇਖ ਰਹੇ ਹੋ। ਉਧਰ NRI ਸੱਜਣ ਬੜੀਆਂ ਮਹਾਨ ਸੀਟਾਂ ਸਟੇਜ ਤੇ ਸ਼ੋਭਤ। ਲਓ ਗੱਲ ਹੋ ਰਹੀ ਹੈ, ਦੇਖ ਲਓ ਜੀ, ਬੜੀ ਫਸਵੀਂ ਦੀ ਟੱਕਰ ਹੋਈ ਹੈ ਖੇਡ ਮੈਦਾਨ ਦੇ ਅੰਦਰ। ਇਹਨੂੰ ਕਹਿੰਦੇ ਨੇ ਕੇਵਲ ਭਾਊ, ਜਿਹਨੇ 30 ਸਕਿੰਟ ਦਾ ਟਾਈਮ ਪੂਰਾ ਕਰਕੇ ਤੇਜ਼ੀ ਨੂੰ ਡੱਕ ਲਿਆ ਹੈ। ਆ ਗਏ ਹੈ।
ਰਣਜੀਤ ਰਾਣਾ ਜੀ, ਤੁਰਤ ਬ੍ਰਦਰ ਜੀ, ਮੈਂ ਦੱਸਾਂ ਤੁਹਾਨੂੰ, ਇਹ ਮੁੰਡੇ ਨੂੰ ਖਰਾਜੀ ਕਹਿੰਦੇ ਆ, ਬਠਿੰਡੇ ਜ਼ਿਲ੍ਹੇ ਦਾ ਪਿੰਡ ਪਿੱਥੋ ਹੈ, ਉੱਥੋਂ ਦਾ ਚੋਬਰ ਹੈ, ਇਹ ਕਬੱਡੀ ਪਾਉਂਦਾ। ਲਓ ਦੇਖਦੇ ਆ, ਮੁਕਾਬਲਾ ਸਖਤ ਹੋ ਗਿਆ। ਆਹ ਦੇਖਣਾ ਫਿਰ ਕੁੰਬੜਾ ਅਕੈਡਮੀ ਵਾਲੇ ਨੌਜਵਾਨ ਨੇ ਸਾਹਮਣਾ ਕਰ ਲਿਆ। ਦੋਨੋਂ ਖਿਡਾਰੀਆਂ ਵਿਚਕਾਰ ਫਸਵੀਂ ਦੀ ਟੱਕਰ ਫੇਰ ਹੋਣ ਲੱਗੀ ਹੈ। ਲਓ ਇਹਨੂੰ ਕਹਿੰਦੇ ਨੇ ਪੀਤਾ, ਪੀਤੇ ਨੌਜਵਾਨਾਂ ਹੱਥ ਖਰਾਜੀ ਦੇ ਜੁੜ ਗਏ ਆ, ਜ਼ੋਰ ਤੇ ਜਵਾਨੀ, ਮੁਕਾਬਲਾ ਸਖਤ ਹੋ ਗਿਆ। ਬਹੁਤ ਹੀ ਵਧੀਆ ਜੱਫਾ ਲੱਗ ਗਿਆ ਨੌਜਵਾਨੋਂ। ਹੋਇਆ ਰੇਡਰ ਬੜਾ ਤੇਜ਼ ਤਰਾਰ ਚੁੱਪ ਰਿਹਾ, ਕਬੱਡੀ ਪਈ ਹੈ, ਬੜਾ ਹੀ ਫੁਰਤੀਲਾ ਜਿਹਾ ਨੌਜਵਾਨ ਸੱਤਾ, ਸੱਤੇ ਨੌਜਵਾਨ ਨੇ ਕਬੱਡੀ ਪਾਈ ਸੀ, ਪਰ ਪੁਆਇੰਟ ਕੁੰਬੜਾ। ਖੇਡ ਕਬੱਡੀ ਚੁਸਤੀ ਤੇ ਉਹ ਭਿੜਨਾ ਝੋਟੇ ਦਾ, ਬੜੀ ਚੁਸਤੀ ਹੈ ਨੌਜਵਾਨ ਦੇ ਵਿੱਚ। ਜੋਦਾਰੇ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਮੇਲਣ ਬਣ ਕੇ ਦੇਖ ਮੇਲਣੇ ਮੇਲਾ ਯਾਰਾਂ ਦਾ, ਅੱਜ ਖਿੜੀਆਂ ਬਹਾਰਾਂ ਦਾ। ਬਾਜੇਖਾਨੇ ਦੀ ਝੰਡੀਆਂ 10 ਵੀਰਾਂ ਦਾ ਬੇਸ਼ੁਮਾਰ ਇਕੱਠ, ਫੁੱਲਾਂ ਉੱਤੇ ਭੌਰੇ ਨੱਚਣ, ਬੱਦਲ ਵਿੱਚ ਸਮਾਨਾ ਤੇ ਕੁੜੀਆਂ ਦਿਸਣ ਤਰਿੰਜਣਾ ਇਕੱਠੀਆਂ, ਖਿਡਾਰੀ ਵਿੱਚ ਮਥਾਨਾ ਵੀ ਜਖੇਪਲ ਵਾਲਾ ਨੌਜਵਾਨ ਛਿੰਦਾ ਡੱਕਦਾ ਸੀ, ਪਰ ਪੁਆਇੰਟ ਹੈ ਜਿਹੜਾ ਰੇਡਰ ਦੇ ਖਾਤੇ ਜੁੜਿਆ।
ਹਾਂਜੀ, ਪਿੰਡ ਸੁਖਾਨੰਦ ਜ਼ਿਲ੍ਹਾ ਮੋਗਾ ਵਿਖੇ ਤੀਸਰਾ ਅੰਤਰਰਾਸ਼ਟਰੀ ਕਬੱਡੀ ਕੱਪ 20, 21 ਤੇ 22 ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਇੰਟਰਨੈਸ਼ਨਲ ਕਬੱਡੀ ਕਲੱਬਾਂ ਨੂੰ ਪਹਿਲਾ ਇਨਾਮ 71,000 ਰੁਪਇਆ, ਦੂਜਾ ਇਨਾਮ 51,000 ਰੁਪਇਆ। ਸੋ ਤੁਹਾਨੂੰ ਸਾਰਿਆਂ ਨੂੰ 20, 21, 22 ਫਰਵਰੀ ਨੂੰ ਦਿਨ ਮੰਗਲਵਾਰ ਤੇ ਬੁੱਧਵਾਰ ਨੂੰ ਪਿੰਡ ਸੁਖਾਨੰਦ ਜ਼ਿਲ੍ਹਾ ਮੋਗਾ ਵਿਖੇ ਪਹੁੰਚਣ ਦਾ ਅਸੀਂ ਸੱਦਾ ਦਿੰਦੇ ਹਾਂ। ਸ਼੍ਰੀਮਾਨ 108 ਸੰਤ ਬਾਬਾ ਭਾਗ ਸਿੰਘ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਔਰ 17 ਫਰਵਰੀ ਨੂੰ ਬਾਬਾ ਫਰੀਦ ਦੀ ਧਰਤੀ ਦੇ ਉੱਪਰ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਇਹਨਾਂ ਅਕੈਡਮੀਆਂ ਦੇ ਮੈਚ ਤੁਹਾਨੂੰ ਇੱਕ ਵਾਰੀ ਫੇਰ ਦੇਖਣ ਨੂੰ ਮਿਲਣਗੇ, ਜਿੱਥੇ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੀ ਟੀਮ ਨੂੰ 71,000 ਰੁਪਇਆ, ਦੂਸਰੀ ਟੀਮ ਨੂੰ 61,000 ਰੁਪਇਆ ਔਰ ਸ਼ਾਮ ਵੇਲੇ ਪੰਜਾਬੀ ਦੇ ਪ੍ਰਸਿੱਧ ਗਾਇਕ ਰਾਜ ਬਰਾੜ ਤੁਹਾਡਾ ਮਨੋਰੰਜਨ ਕਰਨਗੇ। ਤੁਹਾਨੂੰ ਸਾਰਿਆਂ ਨੂੰ 17 ਫਰਵਰੀ ਨੂੰ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਪਹੁੰਚਣ ਦਾ ਅਸੀਂ ਖੁੱਲ੍ਹਾ ਸੱਦਾ ਦਿੰਦੇ ਹਾਂ। ਔਰ ਪੰਜਾਬ ਦੀ number 1 motorcycle Star City self start 36,750 ਰੁਪਏ ਦੇ ਵਿੱਚ ਉਪਲਬਧ ਹੈ, ਜਿਹਦੇ ਵਿੱਚ ਆਰਸੀ ਮੁਫਤ ਦਿੱਤੀ ਜਾ ਰਹੀ ਹੈ, ਇੱਕ ਸੋਨੇ ਦਾ ਸਿੱਕਾ ਨਾਲ ਦਿੱਤਾ ਜਾ ਰਿਹਾ ਹੈ, ਉਹ ਵੀ ਤੁਸੀਂ ਖਰੀਦ ਸਕਦੇ ਹੋ।
ਹਾਂਜੀ
ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਲਓ ਜੀ, ਦੇਖੋ ਜੀ, ਮਾਨਯੋਗ ਟੋਨੀ ਪ੍ਰਧਾਨ ਸਾਹਿਬ ਜੀ ਜੋ ਇੱਥੇ ਸਾਡੇ ਕੋਲ ਟੋਨੀ ਕਾਲ ਕਲੱਬ ਦੇ ਪ੍ਰਧਾਨ ਜੀ ਬੈਠੇ ਆ, ਮੁੰਡੇ ਨੂੰ ਕੋਟ ਕੋੜੀਆ ਮੰਦਰ ਕਹਿੰਦੇ ਆ। ਬਹੁਤ ਹੀ ਵਧੀਆ ਕਬੱਡੀਆਂ ਪੈਣੀਆਂ, ਮਚਾਕੀ ਮਲ ਸਿੰਘ ਵਾਲੀ ਤੇ ਵੀ ਕਬੱਡੀ ਦੀ ਗੱਲ ਹੋਣੀ ਹੈ। ਆਓ ਫਿਰ ਇਧਰਲੇ ਪਾਸੇ ਬਹੁਤ ਹੀ ਵਧੀਆ ਕਬੱਡੀ ਪਾ ਕੇ ਨੌਜਵਾਨ ਆਪਣੇ ਪਾਲੇ ਆ ਗਿਆ। ਇਹ ਚੁੱਪ ਹੈ ਮੰਦਰ, ਫੇਰ ਖਰਾਜੀ ਆ ਗਿਆ ਮੁੰਡੇ। ਲਓ ਦੇਖਦੇ ਆ, ਜਦੋਂ ਕਹਿੰਦੇ ਵੀ ਖਰਾਜੀ ਆਉਂਦਾ ਤੇ ਦਰਸ਼ਕ ਵੀਰਾਂ ਦੇ ਉਤਸ਼ਾਹ ਬਣ ਜਾਂਦੇ ਨੇ ਵੀ ਜਾਂ ਤਾਂ ਖਰਾਜੀ ਜੱਫਾ ਖਾਊਗਾ ਜਾਂ ਪੁਆਇੰਟ ਲੈ ਕੇ ਆਊਗਾ ਤੇ ਜਾਂ ਨੱਚ ਕੇ ਦਿਖਾਊਗਾ। ਲਓ ਵੀ ਦੇਖਦੇ ਆ, ਬੜਾ ਸਖਤ ਮੁਕਾਬਲਾ, ਪਰ ਪੁਆਇੰਟ ਲੈ ਕੇ ਖਰਾਜੀ ਆਪਣੇ ਪਾਲੇ ਹੈ। ਭੂਰਾ ਫੇਰ ਚੱਲਿਆ ਕਬੱਡੀ ਪਾਉਣ।
ਵਾਹ ਜੀ, ਲਾਲ ਕੱਛਾ ਚੋਬਰ ਦਾ ਖੇਡ ਮੈਦਾਨ ਦੇ ਅੰਦਰ। ਆਓ ਦੇਖ ਲਾ ਫਿਰ, ਇਹਨੂੰ ਪੱਪੀ ਕਹਿੰਦੇ ਆ। ਜੈਤੋ ਦਾ ਜੰਮਪਲ ਨੌਜਵਾਨ ਪੱਪੀ ਹੈ। ਮੁਕਾਬਲਾ ਸਖਤ ਭੂਰੇ ਦੇ ਨਾਲ ਹੋ ਗਿਆ। ਹਰਜੀਤ ਬਾਜਾਖਾਨਾ ਕਲੱਬ ਵਾਲਿਓ ਕੰਗੀ ਪੈ ਗਈ ਹੈ, ਨਿਆਣਾ ਪੈ ਗਿਆ। ਆਦੇ ਜਦੋਂ ਨਿਆਣਾ ਪੈ ਜੇ, ਸਾਰਾ ਟੱਬਰ ਦੁੱਧ ਪੀ ਲੈਂਦਾ ਹੈ। ਬਹੁਤ ਹੀ ਵਧੀਆ, ਵੇਹਤੀ ਨੇ ਜੱਫਾ ਮਾਰ ਦਿੱਤਾ ਹੈ ਨੌਜਵਾਨ ਨੇ। ਬੜਾ ਸ਼ਾਨਦਾਰ ਮੁਕਾਬਲਾ ਤੁਸੀਂ ਖੇਡ ਮੈਦਾਨ ਦੇ ਅੰਦਰ ਦੇਖ ਰਹੇ ਹੋ। ਉਧਰ ਬੜੀਆਂ ਮਹਾਨ ਹਸਤੀਆਂ ਸਟੇਜ ਤੇ, ਸ਼ਰੋਟ ਸਰਦਾਰ ਬਖਸ਼ੀਸ਼ ਸਿੰਘ ਜੀ ਵਿਰਾਜਮਾਨ ਨੇ ਸਟੇਜ ਤੇ ਔਰ ਹੋਰ NRI ਸੱਜਣ ਤੇ ਕਿਹਦਾ ਕਿਹਦਾ ਨਾਂ ਲੱਗੇ ਅੱਜ ਸੱਜਣੋ। ਮੈਨੂੰ ਤਾਂ ਇੰਝ ਲੱਗਦਾ ਹੈ ਵੀ ਜਿਵੇਂ ਸਾਡੇ ਵਿਦੇਸ਼ੀ ਸੱਜਣਾ ਨੇ ਇੱਥੇ ਵੀ ਇੱਕ ਟੋਰਾਂਟੋ ਦੀ ਨਵੀਂ ਵੱਖਰੀ ਜਿਹੀ ਸਟੇਜ ਬਣਾ ਦਿੱਤੀ ਹੈ। ਖੇਡ ਮੈਦਾਨ ਦੇ ਅੰਦਰ ਜਿਵੇਂ ਕਬੱਡੀਆਂ ਪੈਂਦੀਆਂ, ਇੱਕ ਵੱਖਰਾ ਪੰਜਾਬ ਵਿਦੇਸ਼ਾਂ ਦੇ ਵਿੱਚ ਜਾ ਕੇ ਕਬੱਡੀਆਂ ਖਿਡਾ ਕੇ ਇਹ ਸਾਡੇ NRI ਸੱਜਣ ਤੇ ਪੰਜਾਬੀਆਂ ਨੇ ਬਣਾਇਆ। ਇਹ ਮੈਂ ਰੰਗਲੇ ਪੰਜਾਬ ਦੀ ਸਿਫਤ ਸੁਣਾਵਾਂ, ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ ਹੈ ਤੇ ਜਿਹਦਾ ਸ਼ਰਬਤ ਵਰਗਾ ਪਾਣੀ ਹੈ। ਕਿੰਨੇ ਸੋਹਣੇ ਗੱਭਰੂ ਮਸਤ ਮੁਟਿਆਰਾਂ ਆਉਂਦੇ ਬਣ ਬਣ ਕੇ ਨੇ ਡਾਰਾਂ, ਤੇ ਅੱਜ ਖਿੜੀਆਂ ਬਾਜੇ ਖਾਨੇ ਵਿੱਚ ਬਹਾਰਾਂ। ਬਹਾਰ ਦੀ ਗੱਲ ਹੋਈ ਹੈ, ਕਬੱਡੀ ਦੀ ਬਹਾਰ। ਅੱਜ ਨੌਵਾਂ ਦਰਿਆ ਕਬੱਡੀ ਦਾ ਇਹ ਪਾਵਨ ਤੇ ਪਵਿੱਤਰ ਧਰਤੀ ਤੇ ਵਗਦਾ ਹੈ। ਉਹ ਅੰਤਰਰਾਸ਼ਟਰੀ ਖਿਡਾਰੀ ਹਰਜੀਤ ਬਰਾੜ ਦੀ ਯਾਦ ਨੂੰ ਤਾਜ਼ਾ ਰੱਖਦਿਆਂ ਹੋਇਆਂ ਹਰ ਟਾਈਮ ਅੱਧਾ ਸਮਾਂ ਇਸ ਮੈਚ ਦਾ ਹੋਇਆ।
ਐਕਸਲ ਕੰਪਨੀ ਤੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਹਾਰਦਿਕ ਅਭਿਨੰਦਨ।
ਹੈਲੋ, ਸੋ ਆਓ ਫਿਰ ਅੱਜ ਬੜੇ ਭਾਗ ਇਸ ਬਾਜੇਖਾਨੇ ਦੀ ਧਰਤੀ ਤੇ ਬੜੀਆਂ ਵੱਡੀਆਂ ਰੌਣਕਾਂ, ਕਬੱਡੀ ਦਾ ਕੁੰਭ। ਹੈਲੋ, ਜਿੱਥੇ ਕਿ ਹਰਜੀਤ ਮੈਮੋਰੀਅਲ ਅੰਤਰਰਾਸ਼ਟਰੀ ਕਬੱਡੀ ਕੱਪ ਬਾਜੇਖਾਨੇ ਦੀ ਧਰਤੀ, ਜ਼ਿਲ੍ਹਾ ਫਰੀਦਕੋਟ ਦੀ ਧਰਤੀ ਆ, ਔਰ ਫਿਰ ਇੱਕ ਪਾਸੇ ਕੁੰਬੜਾ ਕਬੱਡੀ ਅਕੈਡਮੀ ਮੋਹਾਲੀ।
ਵੀਰ ਇੱਕ ਮਿੰਟ, ਨਿੱਜਰ ਬ੍ਰਦਰਸ, ਸੁਖਵਿੰਦਰ ਟਵਾਣਾ ਜੀ ਔਰ ਪਾਲ ਸਹੋਤਾ ਜੀ, ਇਹਨਾਂ ਦੇ ਵੱਲੋਂ ਬਾਜਾਖਾਨਾ ਨੂੰ ਅੱਜ ਦੇ ਇਸ ਟੂਰਨਾਮੈਂਟ ਤੋਂ ਖੁਸ਼ ਹੋ ਕੇ ਇਨਾਮ ਭੇਜਿਆ ਗਿਆ ਹੈ, ਸਹਾਇਤਾ ਭੇਜੀ ਗਈ। ਇਸ ਦੇ ਸਾਰੇ ਸੱਜਣਾ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਲਿਆਓ ਬੋਲਦੇ।
ਹੈਲੋ, ਸੋ ਆਓ ਫਿਰ ਨੌਜਵਾਨ ਗੱਭਰੂ ਮੰਦਰ ਕੋਟ ਕਰੋੜ ਵਾਲਾ ਕਬੱਡੀ ਪਾਉਣ ਜਾਂਦਾ ਹੋਇਆ। ਚਾਰ ਜਾਫੀ ਨੇ, ਇੱਕ ਪਾਸੇ ਨੌਜਵਾਨ, ਦੋ ਜੈਤੋ ਦੀ ਬੱਬਰ ਸ਼ੇਰ ਨੇ। ਮੇਰੇ ਪੰਜਾਬੀ ਵੀਰੋ, ਆਓ ਫਿਰ ਪਈ ਹੋਈ ਕਬੱਡੀ ਮੰਦਰ ਕੋਟ ਕਰੋੜ ਵਾਲੇ ਦੀ। ਬੌਬ ਸਿੱਧੂ, ਰਾਜਵਤੀ, ਸਾਡੇ ਮਾਨਯੋਗ ਸ਼ਿੰਦਾ ਗਿੱਲ ਲੱਚਰਵਾਲ ਔਰ ਸਾਡੇ ਮੰਦਰ ਬੁੱਟਰ ਜੀ ਸਵਰਨਾ ਬਾਰੇ ਵਾਲਾ ਔਰ ਸਾਡੇ ਮਾਨਯੋਗ ਰਣਜੀਤ ਸਿੰਘ ਜੀ ਟੁੱਟ ਫਾਰਮਸ, ਸਰਦਾਰ ਬਖਸ਼ੀਸ਼ ਸਿੰਘ ਜੀ ਬਰਾੜ ਸਾਹਿਬ ਬੈਠੇ ਨੇ, ਮੁਕਾਬਲੇ ਵੇਖਦੇ ਨੇ। ਕਹਿੰਦੇ ਵੀ ਨੌਜਵਾਨ ਗੱਭਰੂ ਬੜਾ ਵਧੀਆ ਜੱਫਾ ਨੌਜਵਾਨ ਹਰਜੀਤ ਕਲੱਬ ਬਾਜਾਖਾਨੇ ਦੇ ਗੱਭਰੂ ਨੇ ਲਾਇਆ।
ਔਰ ਮੇਰੇ ਤੋਂ ਪਹਿਲਾਂ ਪ੍ਰੋਫੈਸਰ ਮੱਖਣ ਸਿੰਘ ਜੀ ਔਰ
ਪੰਜਾਬੀ ਗੀਤਕਾਰੀ ਦੇ ਵਿੱਚ ਜੀ ਜੱਸੀ ਸੋਹੀ ਜੀ ਔਰ ਹੋਰ ਸਤਿਕਾਰਯੋਗ ਮੈਂਬਰ ਕਾਕਾ ਬਰਗਾੜੀ ਜੀ ਬੜੇ ਪਿਆਰ ਤੇ ਬੜੇ ਅਦਬ ਦੇ ਨਾਲ ਮੰਗਲ ਹਠੂਰ ਨੂੰ ਉਹਨਾਂ ਦੀ ਮੰਜ਼ਿਲ ਦੇ ਵੱਲ ਲੈ ਕੇ ਆ ਰਹੇ ਨੇ। ਇਹ ਸਾਡੇ ਪਿਆਰੇ ਵੀਰ, ਪਿਆਰੇ ਗੀਤਕਾਰ, ਜਿਸ ਨੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਲਿਖਿਆ ਹੈ, ਉਸ ਨੂੰ ਅਸੀਂ ਇੱਥੇ ਪਹੁੰਚਣ ਤੇ ਸਮੁੱਚੇ ਦੋਸਤਾਂ ਮਿੱਤਰਾਂ ਦੇ ਨਾਲ ਜੀ ਆਇਆਂ ਆਖਦੇ ਹਾਂ। ਥੋੜੇ ਸਮੇਂ ਬਾਅਦ ਪੰਜਾਬੀ ਗੀਤਕਾਰੀ ਵਿੱਚ ਨਿਵੇਕਲੀਆਂ ਪੈੜਾਂ ਪਾਉਣ ਵਾਲੇ ਇਸ ਗੀਤਕਾਰ ਨੂੰ ਅਸੀਂ ਸਨਮਾਨਿਤ ਕਰਨ ਦਾ ਮਾਣ ਹਾਸਲ ਕਰਾਂਗੇ। ਆਉਣਾ ਜਿੱਥੇ ਵੀ ਹੋਵੇ ਉਹ ਘਰੇ ਪਹੁੰਚ ਜੇ। ਹਾਂਜੀ, ਕੁਝ ਸੱਜਣਾਂ ਨੂੰ ਅਸੀਂ ਸਨਮਾਨਿਤ ਕਰਨ ਜਾ ਰਹੇ ਹਾਂ, ਆਪਾਂ ਸ਼ੁੱਧ ਪੰਜਾਬੀ ਬੋਲਣੀ ਹੈ। ਮਨੋਹਰ ਜੀ ਪੱਤਰਕਾਰ ਬਾਜਾਖਾਨਾ ਤੋਂ, ਜੋ ਜਗਬਾਣੀ ਦੇ ਪੱਤਰਕਾਰ ਨੇ, ਤਸ਼ਰੀਫ ਲਿਆਏ ਨੇ, ਮੇਰੇ ਛੋਟੇ ਵੀਰ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਸਨਮਾਨ ਕਰਨ ਦੀ ਜੋ ਰਸਮ ਹੈ ਉਸ ਨੂੰ ਅਸੀਂ ਅਦਾ ਕਰਾਂਗੇ। ਮੈਂ ਬੇਨਤੀ ਕਰਦਾ ਹਾਂ ਕਿ ਮੰਗਲ ਹਠੂਰ ਭਾਈ ਉਹਨਾਂ ਨੂੰ ਬੜੇ ਮਾਣ ਤੇ ਸਤਿਕਾਰ ਦੇ ਨਾਲ ਬੈਜ ਲਾ ਕੇ, ਜੋ ਅਪਣੱਤ ਦੀ ਨਿਸ਼ਾਨੀ ਹੈ ਸਾਂਝ ਦੀ, ਹਠੂਰ ਸਾਡੇ ਵੀਰ ਉਹਨਾਂ ਨੂੰ ਅਸੀਂ ਇਸ ਤੋਂ ਪਹਿਲਾਂ ਵਿੰਝੂਕਾ ਸੱਭਿਆਚਾਰਕ ਮੰਚ ਦੇ ਵੱਲੋਂ ਵੀ ਸਨਮਾਨਿਤ ਕੀਤਾ ਸੀ। ਸੋ ਚੋਰਾ ਸਿੰਘ ਜੀ, ਚੋਰਾ ਸਿੰਘ ਜੀ, ਉਹਨਾਂ ਨੂੰ ਬੇਨਤੀ ਆਪਣਾ ਸਨਮਾਨ ਲੈਣ ਲਈ ਮੰਚ ਤੇ ਆਉਣ। ਚੋਰਾ ਜੀ, ਬਲਦੇਵ ਸਿੰਘ ਜੀ, ਬਲਦੇਵ ਸਿੰਘ ਜੀ ਮੈਂਬਰ ਬਣਾਉਣ। ਜੋਰਾ ਜੀ, ਜੋਰਾ ਜੀ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਟੇਜ ਤੇ ਆ ਕੇ ਸਨਮਾਨ ਲੈਣ। ਬਲਦੇਵ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ। ਬਲਦੇਵ ਸਿੰਘ ਜੀ, ਬਲਦੇਵ ਸਿੰਘ ਜੀ, ਪਾਲ ਸਿੰਘ ਜੀ ਮਾਸਟਰ, ਕਰਮ ਸਿੰਘ ਜੀ, ਬਲਕਰਨ ਸਿੰਘ ਜੀ, ਦਾਰਾ ਸਿੰਘ ਜੀ, ਮੋਹਨ ਸਿੰਘ ਜੀ, ਸ਼ੀਰਾ ਜੀ ਔਰ ਗੋਗੀ ਜੀ।
ਹੈਲੋ।
ਮੋਹਨ ਸਿੰਘ ਜੀ ਲੰਬ ਵਾਲੀ, ਮੋਹਨ ਸਿੰਘ ਜੀ ਲੰਬ ਵਾਲੀ, ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋ। ਤਾਰਾ ਸਿੰਘ ਜੀ, ਤਾਰਾ ਸਿੰਘ ਜੀ।
ਆਓ ਫਿਰ ਸਾਹਮਣੇ ਨੌਜਵਾਨ ਖਰਾਜੀ ਪਿੱਥੋ ਵਾਲਾ, ਕਹਿੰਦੇ ਵੀ NRI kabaddi federation ਦੇ ਪ੍ਰਧਾਨ
ਟੀਵੀਐਸ ਦੇ ਬਠਿੰਡਾ ਤੋਂ ਜਿਹੜੇ ਡੀਲਰ ਨੇ, ਉਹਨਾਂ ਨੂੰ ਬੇਨਤੀ ਉਹ ਵੀ ਆ ਜਾਣ। ਆਓ ਜੀ ਆਓ, ਕੁਝ ਸੱਜਣ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਆ ਰਹੇ ਨੇ। ਜੀ ਆਇਆਂ, welcome ਮਹਾਰਾਜ, ਆਓ ਸਟੇਜ ਦੇ ਉੱਪਰ। ਸਿਰਫ 1-2 ਮਿੰਟ ਵੀਰ ਹੋਰ, ਇਸ ਤੋਂ ਬਾਅਦ ਤੁਹਾਡੇ ਹਵਾਲੇ ਮਾਈਕ ਕਰਦੇ ਹਾਂ, ਕਿਉਂਕਿ ਨਾਲ ਦੀ ਨਾਲ ਆਪਾਂ ਕਰ ਮਿਹਰਬਾਨੀ। ਵੀਰ ਸੀਰਾ ਜੀ ਸੁਪੁੱਤਰ ਸਰਦਾਰ ਜੋਰਾ ਸਿੰਘ, ਉਹਨਾਂ ਨੂੰ ਬੇਨਤੀ ਉਹ ਵੀ ਮੰਚ ਤੇ ਆ ਜਾਣ ਆਪਣਾ ਸਨਮਾਨ ਲੈਣ ਦੇ ਲਈ।
ਆਓ ਫਿਰ।
ਔਰ ਸਾਡੇ ਪੱਤਰਕਾਰ ਵੀਰਾਂ ਦਾ ਵੀ ਅਸੀਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਸਾਡਾ ਵੀਰ ਭਿੰਦਾ ਸਰਦੂਲ ਗੜੀਆ, ਭਿੰਦਾ ਸਰਦੂਲਗੜ੍ਹ ਸਾਡੇ ਬਹੁਤ ਪਿਆਰੇ ਵੀਰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਵੀਰ ਪਿੰਦਰ ਫਿਰੋਜ਼ਪੁਰੀਆ ਜੀ ਤਸ਼ਰੀਫ ਲਿਆ ਚੁੱਕੇ ਨੇ। ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਵੀ ਉਹਨਾਂ ਦੀ ਸੀਟ ਦੇ ਉੱਪਰ ਸੁਸ਼ੋਭਿਤ ਕਰਵਾਇਆ ਜਾਵੇ। ਸਾਡੇ ਬਾਬਾ ਜੀ, ਉਹਨਾਂ ਨੂੰ ਮੈਂ ਬੇਨਤੀ ਕਰਦਾ ਜਿਹੜੇ ਬਹੁਤ ਹੀ ਐਸਡੀਓ ਸਾਹਿਬ ਬਿਜਲੀ ਬੋਰਡ, ਐਸਡੀਓ ਬਿਜਲੀ ਬੋਰਡ, ਐਸਡੀਓ ਪੰਜਾਬ ਰਾਜ ਬਿਜਲੀ ਬੋਰਡ ਜੀ ਨੂੰ ਵੀ ਵੇਰਕਾ ਪਲਾਂਟ, ਵੇਰਕਾ ਪਲਾਂਟ ਜਿਨ੍ਹਾਂ ਨੇ ਸਾਨੂੰ ਵੱਡਮੁੱਲਾ ਸਹਿਯੋਗ ਦਿੱਤਾ ਹੈ, ਉਹਨਾਂ ਨੂੰ ਵੀ ਦੋਨੋਂ ਹੱਥ ਜੋੜ ਕੇ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਬੇਨਤੀ ਹੈ। ਜਗਸੀਰ ਸੀਰਾ ਜੀ, ਜਗਸੀਰ ਸਿੰਘ ਜੀ ਸੀਰਾ ਸਾਹਿਬ, ਉਹਨਾਂ ਨੂੰ ਬੇਨਤੀ ਹੈ ਮੰਚ ਤੇ ਆਉਣ ਔਰ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਬੜਾ ਧੰਨਵਾਦ ਹੋਏਗਾ ਉਹਨਾਂ ਦਾ, ਬਹੁਤ ਮਿਹਰਬਾਨੀ ਹੋਏਗੀ। ਸਾਡੇ ਇਹ ਮੈਂਬਰ ਜਿਨ੍ਹਾਂ ਨੇ ਪਿਛਲੇ ਜੀ ਨੰਬਰਦਾਰ ਸਾਹਿਬ ਸਰਬਜੀਤ ਸਿੰਘ ਜੀ ਨੰਬਰਦਾਰ ਸਾਹਿਬ ਔਰ ਜਸਵੀਰ ਜੱਸੀ ਜੀ, ਜਸਵੀਰ ਜੱਸੀ ਜੀ ਮੇਰੇ ਬਹੁਤ ਹੀ ਪਿਆਰੇ ਵੀਰ ਜੀ, ਬਿਜਲੀ ਬੋਰਡ ਤੋਂ ਸਾਡੇ ਕੋਈ ਜੇਈ ਸਾਹਿਬ ਆਣਗੇ, ਸਾਡੀ ਆਵਾਜ਼ ਸੁਣਦੇ ਹੁਣ, ਉਹਨਾਂ ਨੂੰ ਬੇਨਤੀ ਹੈ।
ਸਵਾਲ ਫਿਰ।
ਜਗਦੇਵ ਸਿੰਘ ਜੀ ਜੇਈ ਸਾਹਿਬ।
ਹਾਂਜੀ, ਇੱਕ ਮਿੰਟ। ਮੀਰੀ ਪੀਰੀ ਸਪੋਰਟਸ ਕਲੱਬ ਨਾਰਥ ਅਮਰੀਕਾ ਜਲਦੀ ਤੋਂ ਜਲਦੀ ਕੱਪੜੇ ਉਤਾਰ ਕੇ ਗਰਾਊਂਡ ਦੇ ਵਿੱਚ ਆਵੇ। ਮੀਰੀ ਪੀਰੀ ਸਪੋਰਟਸ ਕਲੱਬ ਨਾਰਥ ਅਮਰੀਕਾ। ਹਰਜੀਤ ਕਲੱਬ ਬਾਜਾਖਾਨਾ ਦੇ ਅੰਕ ਨੇ 34.5 ਔਰ ਕੁੰਬੜਾ ਅਕੈਡਮੀ ਦੇ ਪੁਆਇੰਟ ਨੇ 20। ਇਸ ਮੁਕਾਬਲੇ ਦੇ ਵਿੱਚੋਂ ਹਰਜੀਤ ਕਲੱਬ ਬਾਜਾਖਾਨਾ ਬਾਜੀ ਮਾਰ ਗਈ ਹੈ, ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਗਈ ਹੈ। ਆਓ ਫਿਰ ਸਰਦਾਰ ਸਾਧੂ ਸਿੰਘ ਜੀ ਬਰਾੜ ਸਾਹਿਬ ਦੀ ਟੀਮ ਹਰਜੀਤ ਫਰੈਂਡਸ ਅਕੈਡਮੀ ਪੱਤੋ ਹੀਰਾ ਸਿੰਘ ਸਾਡੇ ਦਰਮਿਆਨ ਗਰਾਊਂਡ ਦੇ ਵਿੱਚ ਪਹੁੰਚ ਗਈ ਹੈ। ਮੀਰੀ ਪੀਰੀ ਸਪੋਰਟਸ ਕਲੱਬ ਨਾਰਥ ਅਮਰੀਕਾ ਜਲਦੀ ਤੋਂ ਜਲਦੀ ਕੱਪੜੇ ਉਤਾਰ ਕੇ ਗਰਾਊਂਡ ਦੇ ਵਿੱਚ ਪਹੁੰਚੇ। ਮੈਂ